ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਿੱਠੀ ਲਿਖੈ ਓ ਸਿੰਘ ਬੋਤਾ ਹੁਣ ਮੈਂ ਤੁਹਾਨੂੰ ਸੁਣਾਉਂਦਾ ਹਾਂ ਉਹਨਾਂ ਦੋ ਸੂਰਬੀਰ ਸਿੰਘਾਂ ਦੀ ਵਿਥਿਆ ਜਿਹੜੇ ਐਸੇ ਵਿਖੜੇ ਸਮੇਂ ਤੇ ਲੁਕਛਿਪ ਕੇ ਦਿਨ ਕੱਟ ਰਹੇ ਸਨ ਰਾਤ ਬਰਾਤੇ ਕਿਤੇ ਜਾ ਕੇ ਤਰਨ ਤਰਨ ਸਰੋਵਰ ਵਿੱਚ ਇਸ਼ਨਾਨ ਕਰ ਆਉਂਦੇ ਸਨ ਤੇ ਦਿਨ ਝਾੜਾਂ ਬੇਲਿਆਂ ਵਿੱਚ ਲੁਕ ਕੇ ਬਿਤਾਉਂਦੇ ਮੱਸੇ ਦੀ ਮੌਤ ਤੋਂ ਮਗਰੋਂ ਪਿੰਡੋਂ ਪਿੰਡ ਸਿੰਘਾਂ ਨੂੰ ਲੱਭਦੇ ਫਿਰ ਰਹੇ ਮਾਰੂ ਮਾਰ ਕਰਦੇ ਖਾਨ ਬਹਾਦਰ ਦੇ ਸਿਪਾਹੀਆਂ ਤੋਂ ਬਚਦੇ ਹੋਏ ਇਹ ਦੋਹੇ ਸੂਰਬੀਰ ਇੱਕ ਦਿਨ ਇੱਕ ਝੱਲੇ ਜਹੀ ਵਿੱਚ ਲੁਕੇ ਬੈਠੇ ਸਨ ਕਿ ਲੰਗ ਦੇ ਰਾਹੀਆਂ ਦੇ ਮਹਿਣਿਆਂ ਭਰੇ ਬੋਲਣਾ ਸਹਾਰੇ ਗਏ ਤੇ ਉਸੇ ਵੇਲੇ ਬਾਹਰ ਆ ਕੇ ਰਾਜ ਖਾਲਸੇ ਦਾ ਐਲਾਨ ਕਰ ਦਿੱਤਾ ਕਥਾ ਅੱਗੇ ਇਉਂ ਤੁਰਦੀ ਹੈ ਕਿ ਇੱਕ ਜੰਗਲ ਵਿੱਚ ਵਗਦਾ ਹੋਇਆ ਕੋਈ ਨਾਲਾ ਹੈ ਦੋ ਸਿੰਘ ਵੱਲ ਝੱਲ ਵਿੱਚ ਵੜਦੇ ਜਾ ਰਹੇ ਹਨ ਕੁਝ ਦੂਰ ਦੋ ਘੋੜਸਵਾਰ ਆਉਂਦੇ ਦਿਸ ਰਹੇ ਹਨ ਸਿੰਘ ਇਹਨਾਂ ਘੋੜਸਵਾਰਾਂ ਨੂੰ ਦੇਖ ਕੇ ਹੀ ហេਠਾਂ ਲੁਕ ਰਹੇ ਹਨ ਘੋੜਸਵਾਰ ਨੇੜੇ ਆਉਂਦੇ ਹਨ ਉਹ ਦੋ ਮੁਗਲ ਸਿਪਾਈ ਹਨ ਤੇ ਆਪਸ ਵਿੱਚ ਗੱਲਾਂ ਕਰ ਰਹੇ ਹਨ ਉਹਨਾਂ ਨੂੰ ਹਿਲਦੇ ਸਰਕੰਡਿਆਂ ਤੇ ਕੁਝ ਸ਼ੱਕ ਹੋਇਆ ਹੈ ਸਿੰਘ ਦਰਬਾਰ ਸਾਹਿਬ ਦੇ ਦਰਸ਼ਨ ਇਸ਼ਨਾਨ ਨੂੰ ਚੱਲੇ ਸਨ ਪਰ ਹਕੂਮਤ ਦੀ ਸਖਤੀ ਕਾਰਨ ਲੁਕ ਛਿਪ ਕੇ ਜਾ ਰਹੇ ਹਨ ਤਰਨਤਾਰਨ ਸਾਹਿਬ ਦੇ ਸਰੋਵਰ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਹੁਣ ਉਹਨਾਂ ਦਰਬਾਰ ਸਾਹਿਬ ਅੰਮ੍ਰਿਤਸਰ ਦਾ ਰੁਖ ਕੀਤਾ ਹੈ ਸਿਪਾਹੀਆਂ ਦੀਆਂ ਗੱਲਾਂ ਸੁਣ ਕੇ ਉਹਨਾਂ ਅੰਦਰ ਕੁਝ ਹਲਚਲ ਹੋਈ ਤੈਨੂੰ ਭੁਲੇਖਾ ਲੱਗਿਆ ਹੈ ਸਿੱਖਾਂ ਦਾ ਖੁਰਾ ਖੋਜ ਤਾਂ ਧਰਤੀ ਤੋਂ ਖਤਮ ਕਰ ਦਿੱਤਾ ਗਿਆ ਹੈ ਇਹ ਕੋਈ ਭੇਖੀ ਹੋਣਗੇ ਇੱਕ ਮੁਗਲ ਸਿਪਾਹੀ ਬੋਲਦਾ ਹੈ ਪਰ ਮੈਂ ਆਪ ਇਹਨਾਂ ਨੂੰ ਅੰਦਰ ਵੜਦੇ ਦੇਖਿਆ ਹੈ ਇਹਨਾਂ ਨੇ ਚੋਲੇ ਪਾਏ ਹੋਏ ਸਨ ਤੇ ਦਸਤਾਰਾਂ ਵੀ ਉਹੀ ਸਿੰਘਾਂ ਵਰਗੀਆਂ ਉੱਚੀਆਂ ਜਹੀਆਂ ਦੂਜਾ ਸਿਪਾਹੀ ਦਰਜਾਹਰ ਕਰ ਰਿਹਾ ਹੈ ਉਹ ਚੱਲਿਆ ਨੀਲੇ ਬਾਣਿਆਂ ਨਾਲ ਕੋਈ ਸਿੰਘ ਨਹੀਂ ਬਣ ਜਾਂਦਾ ਤੇ ਨਾ ਹੀ ਦਸਤਾਰ ਸਜਾ ਕੇ ਇਹ ਜ਼ਰੂਰ ਕੋਈ ਭੇਖੀ ਹੋਣਗੇ ਕਿਉਂਕਿ ਜੇ ਇਹ ਸਿੰਘ ਹੁੰਦੇ ਤਾਂ ਹੁਣ ਤੱਕ ਸਾਡੇ ਮੂਹਰੇ ਆ ਕੇ ਸਾਨੂੰ ਵੰਗਾਰ ਦਿੰਦੇ ਭੁੱਲ ਗਿਆਂ ਉਹਨਾਂ ਬਾਰੇ ਨਾਲੇ ਸ਼ੇਰ ਵੀ ਕਦੇ ਝੱਲਾਂ ਵਿੱਚ ਲੁਕ ਪੈਂਦੇ ਆ ਗਿੱਦੜ ਗੁੱਦੜ ਹੋਣਗੇ ਕੋਈ ਸ਼ੇਰਾਂ ਦੇ ਬਾਣਿਆਂ ਵਿੱਚ ਦੂਜੇ ਸਿਪਾਹੀ ਨੇ ਡਰ ਰਹੇ ਸਿਪਾਹੀ ਦਾ ਡਰ ਲਾਹਿਆ ਤੇ ਘੋੜੇ ਅਗਾਹ ਨੂੰ ਤੋਰੇ ਸਰਕੰਡਿਆਂ ਵਿੱਚ ਹਿਲਦੇ ਦੁਮਾਲਿਆਂ ਵਾਲੇ ਸਿਰ ਹੈਰਾਨੀ ਅਤੇ ਬੇਬਸੀ ਨਾਲ ਇੱਕ ਦੂਜੇ ਵੱਲ ਤੱਕ ਰਹੇ ਹਨ ਅੱਖਾਂ ਦਿਖਾਈ ਦੇ ਰਹੀਆਂ ਹਨ ਤੇ ਇੰਜ ਜਾਪਦਾ ਹੈ ਕਿ ਕੋਈ ਜਵਾਬ ਦੇਣ ਲਈ ਕਾਲੀਆਂ ਹਨ ਤੁਰਕਾਂ ਦੇ ਇਹ ਬੋਲ ਸਿੰਘਾਂ ਨੂੰ ਠੂਹੇ ਦੇ ਡੰਗ ਵਾਂਗ ਲੱਗੇ ਹਨ ਸੱਚ ਹੀ ਤਾਂ ਕਹਿ ਰਹੇ ਨੇ ਮੁਗਲ ਸਿਪਾਹੀ ਇੱਕ ਸਿਰ ਬੋਲਦਾ ਹੈ ਬਚਿੱਤਰ ਸਿੰਘ ਸਾਡੇ ਚੇਤਿਆਂ ਚੋਂ ਹੀ ਵਿਸਰ ਗਿਆ ਹੈ ਹਾਥੀਆਂ ਨਾਲ ਟੱਕਰ ਲੈਂਦੇ ਲੈਂਦੇ ਅੱਜ ਅਸੀਂ ਗਿੱਦੜਾ ਵਾਂਗ ਲੁਕਦੇ ਫਿਰ ਰਹੇ ਹਾਂ ਮੇਹਣੇ ਮਾਰਨ ਵਾਲੇ ਤਾਂ ਸੱਚੇ ਹੀ ਹਨ ਕੀ ਅਸੀਂ ਸੱਚੇ ਹਾਂ ਕੀ ਅਸੀਂ ਅੰਦਰੋਂ ਵੀ ਤੈਸੇ ਸਿੱਖ ਹੀ ਹਾਂ ਜੈਸੇ ਕਿ ਬਾਣਿਆਂ ਤੋਂ ਦਿਸਦੇ ਹਾਂ ਇੰਜ ਲੁਕ ਬੈਠੇ ਆ ਨਹੀਂ ਸਰਨਾ ਸਿੰਘਾਂ ਮਰਿਆ ਨੂੰ ਮਿਹਣੇ ਨਹੀਂ ਸੁਣਦੇ ਜੇ ਅਸੀਂ ਜਿਉਂਦੇ ਹਾਂ ਤਾਂ ਜਿਉਂਦੇ ਹੋਣ ਦਾ ਸਬੂਤ ਦਈਏ ਅਸੀਂ ਸਿਰ ਵਿਚਾਰ ਰਹੇ ਹਾਂ ਜਿਹੜਾ ਅਸੀਂ ਦਾਵਾ ਕਰਦੇ ਹਾਂ ਕਿ ਪਹਿਲਾਂ ਹੀ ਗੁਰੂ ਨੂੰ ਭੇਟ ਕੀਤਾ ਹੋਇਆ ਹੈ ਬੋਤਾ ਸਿੰਘ ਬੋਲਦਾ ਹੈ ਉਹਨਾਂ ਦੀ ਇਹ ਗੱਲਬਾਤ ਉੱਪਰ ਖਲੋਤਾ ਇੱਕ ਮਸਤਾਨਾ ਸੁਣ ਰਿਹਾ ਹੈ ਉਹ ਗਉਂ ਨਾਲ ਝਾੜੀਆਂ ਵੱਲ ਦੇਖਦਾ ਹੈ ਤੇ ਬੋਲਦਾ ਹੈ ਲੋਕ ਬੈਠਿਆ ਨਹੀਂ ਸਰਨਾ ਸਿੰਘ ਉਹ ਲੋਕ ਬੈਠਿਆ ਨਹੀਂ ਸਰਨਾ ਦੋਵੇਂ ਮਸਤਾਨੇ ਵੱਲ ਦੇਖਦੇ ਹਨ ਤੇ ਉਹ ਫਿਰ ਬੋਲਦਾ ਹੈ ਹਮ ਪਾਤਸ਼ਾਹੀ ਸਤਗੁਰ ਦਈ ਹੰਨੇ ਹੰਨੇ ਲਾਏ ਜਹ ਜਹ ਬਹੈ ਜ਼ਮੀਨ ਮਲ ਤਹ ਤਹ ਤਖਤ ਬਿਠਾਏ ਮਸਤਾਨੇ ਦੀ ਗੱਲ ਸੁਣ ਦੋਵੇਂ ਹੈਰਾਨ ਹੁੰਦੇ ਹਨ ਡਾਂਗ ਸੰਭਾਲਦਾ ਹੋਇਆ ਗਰਜਾ ਸਿੰਘ ਬੋਲਦਾ ਹੈ ਤੁਸੀਂ ਠੀਕ ਕਹਿੰਦੇ ਹੋ ਸਿੰਘ ਜੀ ਦੁਨਿਆਵੀ ਤਖਤਾਂ ਦੇ ਭਰਮ ਤੋੜਨ ਦਾ ਵੇਲਾ ਆ ਗਿਆ ਹੈ ਤੇ ਦੋਵੇਂ ਬਾਹਰ ਆ ਜਾਂਦੇ ਹਨ ਹਮ ਰਾਖਤ ਪਾਤਸ਼ਾਹੀ ਦਾ ਬੋਤਾ ਸਿੰਘ ਦੀ ਕਿਰਪਾਨ ਦੇ ਮੁਠੇ ਨੂੰ ਹੱਥ ਲਾਉਂਦਾ ਹੋਇਆ ਮਸਤਾਨਾ ਬੋਲਿਆ ਦੋਮੇ ਸਿੰਘ ਝਾੜੀਆਂ ਵਿੱਚੋਂ ਬਾਹਰ ਆ ਕੇ ਪਹੇ ਤੇ ਖਲੋ ਜਾਂਦੇ ਹਨ ਉਹਨਾਂ ਨੇ ਫੈਸਲਾ ਕੀਤਾ ਹੈ ਕਿ ਇਸ ਥਾਂ ਜਿੱਥੇ ਉਹ ਖਲੋਤੇ ਹਨ ਅੱਜ ਤੋਂ ਖਾਲਸਾ ਰਾਜ ਹੈ ਗੁਰੂ ਸਾਹਿਬ ਨੇ ਆਪਣੇ ਖਾਲਸੇ ਤੇ ਕਿਰਪਾ ਕੀਤੀ ਹੈ ਤੇ ਉਸ ਨੇ ਧਰਤੀ ਤੇ ਰਾਜ ਸਥਾਪਿਤ ਕਰ ਲਿਆ ਹੈ ਖਾਲਸੇ ਨਾਲ ਸਤਗੁਰਾਂ ਨੇ ਬ੍ਰਹਿਮੰਡੀ ਰਾਜ ਦਾ ਕੌਲ ਕੀਤਾ ਹੈ ਤੇ ਉਸ ਦੀ ਸ਼ੁਰੂਆਤ ਅਸੀਂ ਅੱਜ ਇਸ ਥਾਂ ਤੋਂ ਕਰਦੇ ਹਾਂ ਬੋਤਾ ਸਿੰਘ ਬੋਲਿਆ ਗਰਜ ਸਿੰਘ ਨੇ ਆਪਣੇ ਕੇਸਰੀ ਕਮਰ ਕੱਸੇ ਵਿੱਚੋਂ ਕੁਝ ਕੱਪੜਾ ਪਾੜਿਆ ਤੇ ਇੱਕ ਸੋਟੀ ਨਾਲ ਬੰਨ ਕੇ ਨਿਸ਼ਾਨ ਸਾਹਿਬ ਵੰਗ ਚੁਲਾ ਦਿੱਤਾ ਖਾਲਸਾ ਅਕਾਲ ਪੁਰਖ ਜੀ ਦਾ ਹੈ ਤੇ ਆਪਣੇ ਹਰ ਕਰਮ ਦਾ ਜਵਾਬਦੇਹ ਸਿੱਧਾ ਅਕਾਲ ਪੁਰਖ ਜੀ ਨੂੰ ਹੀ ਹੈ ਤੇ ਅੱਜ ਤੋਂ ਇਹ ਥਾਂ ਖਾਲਸੇ ਦੀ ਮਲਕੀਅਤ ਹੈ ਅਸੀਂ ਅਕਾਲ ਪੁਰਖ ਜੀ ਦੁਆਰਾ ਭੇਜੇ ਗਏ ਨਾਨਕ ਨਿਰੰਕਾਰ ਜੀ ਦੇ ਸੱਚ ਕੋਟ ਸਤਾਣੀ ਨੀਵ ਵਾਲੇ ਰਾਜ ਦੀ ਲਗਾਤਾਰਤਾ ਕਾਇਮ ਰੱਖਦੇ ਹੋਏ ਅੱਜ ਇਸ ਥਾਂ ਹਲੇਮੀ ਰਾਜ ਦਾ ਐਲਾਨ ਕਰਦੇ ਹਾਂ ਗਰਜਾ ਸਿੰਘ ਡਾਂਗ ਜ਼ਮੀਨ ਤੇ ਮਾਰਦਾ ਹੋਇਆ ਬੋਲਿਆ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ ਮਸਤਾਨਾ ਜੁੜੇ ਹੋਏ ਹੱਥਾਂ ਨਾਲ ਬੋਲਦਾ ਹੈ ਛੋਟੇ ਸਾਹਿਬ ਜਦਿਆਂ ਨੂੰ ਜਦ ਜੂਠਾ ਆਨੰਦ ਨੇ ਪੁੱਛਿਆ ਸੀ ਕਿ ਜੇ ਤੁਹਾਨੂੰ ਛੱਡ ਦੇਈਏ ਤਾਂ ਕੀ ਕਰੋਗੇ ਤਾਂ ਉਹਨਾਂ ਕਿਹਾ ਸੀ ਅਸੀਂ ਜੰਗਲਾਂ ਵਿੱਚ ਜਾਵਾਂਗੇ ਸਿੰਘ ਇਕੱਠੇ ਕਰਾਂਗੇ ਤੇ ਤੁਹਾਡੇ ਨਾਲ ਟੱਕਰ ਲਵਾਂਗੇ ਜੂਠਾ ਆਨੰਦ ਨੇ ਫੇਰ ਕਿਹਾ ਸੀ ਕਿ ਜੇ ਅਸੀਂ ਤੁਹਾਨੂੰ ਫੇਰ ਫੜ ਲਿਆ ਤੇ ਫੇਰ ਛੱਡ ਦਿੱਤਾ ਤਾਂ ਅਸੀਂ ਫੇਰ ਜੰਗਲਾਂ ਵਿੱਚ ਜਾਵਾਂਗੇ ਫੇਰ ਸਿੰਘ ਇਕੱਠੇ ਕਰਾਂਗੇ ਤੇ ਫੇਰ ਤੁਹਾਡੇ ਨਾਲ ਟੱਕਰ ਲਾਵਾਂਗੇ ਤੇ ਇਹ ਅਸੀਂ ਉਹਨਾਂ ਚਿਰ ਕਰਦੇ ਰਹਾਂਗੇ ਜਦ ਤੱਕ ਇਸ ਜ਼ੁਲਮ ਰਾਜ ਨੂੰ ਜੜੋਂ ਨਹੀਂ ਪੱਟ ਦਿੰਦੇ ਉਹਨਾਂ ਦੇ ਇਹਨਾਂ ਬੋਲਾਂ ਨੇ ਸਰਹੰਦ ਦੀਆਂ ਕੰਧਾਂ ਕੰਬਣ ਲਾ ਦਿੱਤੀਆਂ ਸਨ ਅਸੀਂ ਉਹਨਾਂ ਦੇ ਹੀ ਭਰਾ ਹਾਂ ਜ਼ਾਲਮ ਹਕੂਮਤ ਕਹਿਰ ਟਾਰਹੀ ਹੈ ਤੇ ਅਸੀਂ ਲੁੱਕ ਕੇ ਕਿਵੇਂ ਬੈਠੇ ਰਹੀਏ ਬੋਤਾ ਸਿੰਘ ਬੋਲਿਆ ਸਰਹੰਦ ਗੂੰਜੇ ਉਹੀ ਬੋਲ ਅੱਜ ਫੇਰ ਦੁਬਾਰਾ ਲਾਹੌਰ ਦਰਬਾਰ ਦੇ ਕੰਨੀ ਪਾਉਣ ਦਾ ਵੇਲਾ ਆ ਗਿਆ ਹੈ ਹੋ ਗਿਆ ਰਾਜ ਖਾਲਸੇ ਦਾ ਜੀ ਹੋ ਗਿਆ ਰਾਜ ਖਾਲਸੇ ਦਾ ਮਸਤਾਨਾ ਨੱਚ ਰਿਹਾ ਹੈ ਹੌਲੀ ਹੌਲੀ ਕੋਲ ਲੋਕ ਇਕੱਤਰ ਹੋ ਰਹੇ ਹਨ ਤੇ ਉਹ ਬੜੀ ਹੈਰਾਨੀ ਨਾਲ ਇਹ ਸਭ ਦੇਖ ਸੁਣ ਰਹੇ ਹਨ ਦੋਹਾਂ ਸਿੰਘਾਂ ਨੇ ਦਿੱਲੀ ਤੋਂ ਲਾਹੌਰ ਜਾਂਦੀ ਜਰਨੈਲੀ ਸੜਕ ਤੇ ਨਾਕਾ ਲਾ ਦਿੱਤਾ ਹੈ ਤੇ ਸਮਾਨ ਲੱਦ ਕੇ ਲੰਘਣ ਵਾਲੇ ਹਰੇਕ ਗਧੇ ਖੱਤਰ ਗੱਡੇ ਤੋਂ ਕਰ ਵਸੂਲਣ ਲੱਗ ਪਏ ਹਨ ਗੱਡੇ ਤੋਂ ਅੰਨਾ ਤੇ ਗਦੇ ਖੱਤਰ ਦਾ ਪੈਸਾ ਜੇ ਕੋਈ ਤਰਨ ਸਾ ਤਰਨ ਤਰਨ ਸਾਹਿਬ ਨੂੰ ਚੱਲਿਆ ਹੈ ਉਸ ਤੋਂ ਸਿੰਘ ਮਹਿਸੂਲ ਨਹੀਂ ਲੈਂਦੇ ਕਿਉਂਕਿ ਇਹ ਗੁਰੂ ਦੀ ਨਗਰੀ ਚੱਲਿਆ ਹੈ ਤੇ ਜੇ ਲਾਹੌਰ ਚੱਲਿਆ ਹੈ ਤਾਂ ਉਸ ਤੋਂ ਪੂਰਾ ਕਰ ਵਸੂਲਿਆ ਜਾਂਦਾ ਹੈ ਮਸਤਾਨਾ ਸਿੰਘ ਲੰਘਣ ਵਾਲਿਆਂ ਤੋਂ ਪੁੱਛਦਾ ਹੈ ਕਿੱਧਰ ਜਾਣਾ ਤਰਨ ਤਰਨ ਰਾਹੀ ਬੋਲਦਾ ਹੈ ਮਸਤਾਨਾ ਉਸ ਨੂੰ ਹੱਥ ਜੋੜ ਦਿੰਦਾ ਹੈ ਤੇ ਲੰਘਣ ਦਾ ਇਸ਼ਾਰਾ ਕਰਕੇ ਕਹਿੰਦਾ ਹੈ ਜਾਓ ਜਾਓ ਅਗਲੇ ਰਾਹੀ ਨੂੰ ਫਿਰ ਮਸਤਾਨਾ ਪੁੱਛਦਾ ਹੈ ਕਿੱਧਰ ਜਾਣਾ ਲਾਹੌਰ ਰਾਹੀ ਰਾਬ ਨਾਲ ਬੋਲਦਾ ਹੈ ਮਸਤਾਨਾ ਹੱਸਦਾ ਹੋਇਆ ਸਿੰਘਾਂ ਨੂੰ ਕਹਿੰਦਾ ਹੈ ਲਾਹੌਰ ਜਾਣਾ ਇਹਨੇ ਲਾਹੌਰ ਤੇ ਸਿੰਘ ਉਸ ਤੋਂ ਕਰ ਵਸੂਲਦੇ ਹਨ ਲੋਕ ਨਾਲੇ ਚੁੱਪਚਾਪ ਮੈਸੂਲ ਦਿੰਦੇ ਜਾਂਦੇ ਹਨ ਤੇ ਨਾਲ-ਨਾਲ ਬੋਲਦੇ ਜਾਂਦੇ ਹਨ ਕਿੰਨਾ ਝੂਠਾ ਪ੍ਰਚਾਰ ਕਰ ਰਿਹਾ ਜਕਰੀਆ ਖਾਨ ਕਹਿੰਦਾ ਸਾਰੇ ਸਿੱਖ ਮੁਕਾ ਦਿੱਤੇ ਧਰਤੀ ਤੇ ਸਿੱਖਾਂ ਦਾ ਨਾਮ ਨਿਸ਼ਾਨ ਨਹੀਂ ਛੱਡਿਆ ਤੇ ਇੱਥੇ ਸਿੱਖਾਂ ਦਾ ਰਾਜ ਕਾਇਮ ਹੋ ਚੁੱਕਾ ਹੈ ਕਿੰਨਾ ਕੁਫਰ ਤੋਲਦੀ ਹੈ ਹਕੂਮਤ ਕਿਸੇ ਗਰੀਬ ਰਾਗੀਰ ਰੂਪ ਸਿੰਘ ਬਿਨਾ ਕਿਸੇ ਚੁੰਗੀ ਦੇ ਲੰਘਣ ਦਿੰਦੇ ਤਾਂ ਉਹ ਬੋਲਦਾ ਹੈ ਬਾਬਾ ਨਾਨਕ ਤੁਹਾਡੇ ਸਿੱਖਾਂ ਦਾ ਰਾਜ ਨਹੀਂ ਦੀ ਦੁਨੀਆ ਤਿੱਕ ਸਤਾਪਿਤ ਰਹੇ ਹਾਕਮ ਤਾਂ ਗਰੀਬਾਂ ਦੇ ਗਲ ਕੁੱਟ ਕੇ ਵੀ ਕਰ ਵਸੂਲਦੇ ਹਨ ਤੇ ਤੁਹਾਡੇ ਸਿੱਖ ਗਰੀਬ ਨੂੰ ਪਿਆਰ ਸਤਿਕਾਰ ਦੇ ਕੇ ਬਿਨਾ ਚੁੰਗੀ ਲਈ ਜਾਣ ਦਿੰਦੇ ਹਨ ਤੇ ਉਹ ਤੁਰਦਾ ਜਾਂਦਾ ਸਿੰਘਾਂਵਲ ਦੇਖ ਕੇ ਹੱਥ ਜੋੜ ਦਿੰਦਾ ਹੈ ਸਿੰਘ ਜੀ ਮਾਇਆ ਇਕੱਠੀ ਕਰਕੇ ਆਪਾਂ ਕੀ ਕਰਾਂਗੇ ਗਰਜਾ ਸਿੰਘ ਪੁੱਛਦਾ ਹੈ ਮਾਇਆ ਇਕੱਠੀ ਕਰਕੇ ਦੇਹਿੰਗੇ ਲੰਗਰ ਲਾਏ ਨੰਗਾ ਭੁੱਖਾ ਅਰਥੀਆ ਖਾਲੀ ਕੋਈ ਨਾ ਜਾਏ ਮਸਤਾਨਾ ਕੋਲੋਂ ਬੋਲਦਾ ਹੈ ਤੇ ਸੁਣ ਬੋਤਾ ਸਿੰਘ ਹੱਸਦਾ ਹੋਇਆ ਇਸ਼ਾਰਾ ਕਰਕੇ ਗਰਜਾ ਸਿੰਘ ਨੂੰ ਕਹਿੰਦਾ ਹੈ ਇਹ ਗੱਲ ਤਾਂ ਸਾਰਾ ਜਹਾਨ ਜਾਣਦਾ ਹੈ ਕਿ ਮਾਇਆ ਇਕੱਠੀ ਕਰਕੇ ਖਾਲਸਾ ਕੀ ਕਰੇਗਾ ਗਊ ਗਰੀਬ ਦਾ ਟਿੰਡ ਭਰਾਂਗੇ ਪਰ ਸਾਡਾ ਅਸਲ ਮਕਸਦ ਤਾਂ ਹਕੂਮਤ ਤੱਕ ਇਹ ਗੱਲ ਪਹੁੰਚਾਉਣਾ ਹੈ ਕਿ ਖਾਲਸਾ ਤਾਂ ਹਜੇ ਜਵਾਨ ਹੋ ਰਿਹਾ ਹੈ ਹਜੇ ਤਾਂ ਉਸਨੇ ਆਕੜ ਭੰਣਣੀ ਹੈ ਤੇ ਤੁਸੀਂ ਕਹਿੰਦੇ ਹੋ ਕਿ ਸਿੱਖ ਮੁਕਾ ਦਿੱਤੇ ਇਹ ਗੱਲ ਜਕਰੀਏ ਤੱਕ ਕਿਵੇਂ ਪਹੁੰਚੇਗੀ ਜਕਰੀਆ ਖਾਨ ਤਾਂ ਕਹਿੰਦਾ ਹੈ ਕਿ ਪੰਜਾਬ ਵਿੱਚੋਂ ਸਿੱਖਾਂ ਦਾ ਨਾਮੋ ਨਿਸ਼ਾਨ ਮਿਟਾ ਦਿੱਤਾ ਹੈ ਤੇ ਬੱਚੇ ਖੁਚੇ ਜੰਗਲੀ ਲੁਕ ਗਏ ਹਨ ਤੇ ਉਹ ਨਾ ਕਦੀ ਬਾਹਰ ਨਹੀਂ ਆਉਣਾ ਉਸ ਨੂੰ ਦੱਸਿਏ ਤਾਂ ਸਹੀ ਕੁੰਡਲੀਆਂ ਸੱਪ ਬੀਰ ਖਾਲਸਾ ਹਜੇ ਜਿਉਂਦਾ ਹੈ ਗਰਜਾ ਸਿੰਘ ਬੋਲਦਾ ਹੈ ਚਿਹਾ ਸ਼ੁੱਧ ਕੇ ਚੂਂ ਬਚਗਾ ਕੁਸ਼ ਤਹ ਚਾਰ ਕੇ ਬਾਕੀ ਬੇਮਾਨ ਦਸਤ ਪਚੀ ਦੇਹ ਮਾਰ ਮਸਤਾਨੇ ਨੇ ਪਰੋੜਤਾ ਕੀਤੀ ਤੁਸੀਂ ਠੀਕ ਕਹਿੰਦੇ ਹੋ ਸਿੰਘ ਜੀ ਮੈਂ ਹੁਣੇ ਕਾਗਜ਼ ਕਲਮ ਲਿਆਉਂਦਾ ਹਾਂ ਤੇ ਜ਼ਕਰੀਆ ਖਾਨ ਨੂੰ ਆਪਾਂ ਚਿੱਠੀ ਲਿਖਦੇ ਹਾਂ ਉਸ ਨੂੰ ਕਿਸੇ ਤੋਂ ਕਿਉਂ ਪਤਾ ਲੱਗੇ ਅਸੀਂ ਆਪ ਉਸ ਨੂੰ ਦੱਸਦੇ ਹਾਂ ਕਿ ਨੂਰਦੀਨ ਦੀ ਸਰਾਂ ਤੇ ਖਾਲਸੇ ਦਾ ਰਾਜ ਹੋ ਗਿਆ ਹੈ ਕਿਸੇ ਰਾਗੀਰ ਤੋਂ ਕਾਗਜ਼ ਤੇ ਕਲਮ ਫੜਦੇ ਹਨ ਤੇ ਜ਼ਕਰੀਆ ਖਾਨ ਨੂੰ ਚਿੱਠੀ ਲਿਖਣ ਲੱਗਦੇ ਹਨ ਇੱਕ ਬੋਲ ਰਿਹਾ ਹੈ ਤੇ ਦੂਜਾ ਲਿਖ ਰਿਹਾ ਹੈ ਚਿੱਠੀ ਲਿਖੈ ਜੋ ਸਿੰਘ ਬੋਤਾ ਹੱਥ ਹੈ ਸੋਟਾ ਵਿਚ ਰਾਖ ਖਲੋਤਾ ਆਨਾ ਲਾਇਆ ਗੱਡੇ ਨੂੰ ਪੈਸਾ ਲਾਇਆ ਖੋਤਾ ਆਖੋ ਭਾਬੀ ਖਾਨੋਂ ਨੂੰ ਇਉਂ ਆਖੇ ਸਿੰਘ ਬੋਤਾ ਸਿਰ ਲੱਗਣਗੇ ਸਿਰ ਸਿਰਾਂ ਦੀ ਬਲੀ ਦੇ ਕੇ ਹੀ ਰਾਜ ਮਿਲਦੇ ਨੇ ਮਸਤਾਨਾ ਕੋਲ ਖਲੋਤੇ ਲੋਕਾਂ ਨੂੰ ਕਹਿ ਰਿਹਾ ਸੀ ਤੇ ਫਿਰ ਉਹ ਗਾਉਣ ਲੱਗਾ ਜਾਓ ਕਹਿਦੇ ਹੋ ਭਾਬੀ ਖਾਨੋਂ ਨੂੰ ਜਾ ਕਹਿਦੇ ਹੋ ਭਾਬੀ ਖਾਨੋਂ ਨੂੰ ਹੋ ਗਿਆ ਰਾਜ ਖਾਲਸੇ ਦਾ ਜੀ ਹੋ ਗਿਆ ਰਾਜ ਖਾਲਸੇ ਦਾ ਖਾਨੋਂ ਇਹਨਾਂ ਦੀ ਭਾਬੀ ਕਿਵੇਂ ਲੱਗੀ ਇੱਕ ਰਾਹੀ ਦੂਜੇ ਨੂੰ ਕਹਿੰਦਾ ਹੈ ਖਾਨੋ ਜਕਰੀਆ ਖਾਨ ਦੀ ਭੈਣ ਹੈ ਜੋ ਇਹਨਾਂ ਵਿੱਚੋਂ ਇੱਕ ਸਿੰਘ ਦੇ ਪਿੰਡ ਵਿਆਹੀ ਹੋਈ ਹੈ ਸੋ ਤਾਂ ਇਹ ਜਕਰੀਆ ਨੂੰ ਚੜਾਉਣ ਲਈ ਖਾਨੋ ਨੂੰ ਭਾਬੀ ਕਹਿ ਰਹੇ ਹਨ ਦੂਜੇ ਰਾਹੀ ਨੇ ਬੋਲਿਆ ਭੇਖੀ ਕਦੇ ਸਿਰਾਂ ਦੀ ਬੇਲ ਨਹੀਂ ਕਰਵਾਉਂਦੇ ਹੁਣ ਦੱਸਿਏ ਹਕੂਮਤ ਨੂੰ ਕਿ ਖਾਲਸਾ ਸਿਰਾਂ ਨੂੰ ਤਾਂ ਖੇਡ ਜਾਣਦਾ ਹੈ ਬੋਤਾ ਸਿੰਘ ਬੋਲਿਆ ਦੇਖਦੇ ਹਾਂ ਕਿ ਜਕਰੀਆ ਕਿੰਨੀ ਕੁ ਫੌਜ ਭੇਜਦਾ ਹੈ ਰਾਜ ਖਾਲਸੇ ਨਾਲ ਟੱਕਰ ਲੈਣ ਲਈ ਗਰਜਾ ਸਿੰਘ ਨੇ ਚਿੱਠੀ ਇੱਕ ਰਾਹੀਰ ਨੂੰ ਫੜਾਉਂਦਿਆਂ ਮੁਸਕਰਾ ਕੇ ਕਿਹਾ 200 ਦੇ ਕਰੀਬ ਸੈਨਿਕਾਂ ਦਾ ਇੱਕ ਦਲ ਜਲਾਲੁਦੀਨ ਦੀ ਅਗਵਾਈ ਵਿੱਚ ਸਿੰਘਾਂ ਤੇ ਚੜ੍ਹਾਈ ਕਰਕੇ ਆ ਗਿਆ ਹੈ ਮਸਤਾਨਾ ਉਹਨਾਂ ਨੂੰ ਦੇਖ ਕੇ ਨੱਚਣ ਲੱਗਾ ਹੈ ਘੋੜਸਵਾਰ ਅੱਗੇ ਹੰਤ ਤੇ ਪੈਦਲ ਮਗਰ ਉਹ ਸਿੰਘਾਂ ਵੱਲ ਨੂੰ ਵੱਧ ਰਹੇ ਹਨ ਮਸਤਾਨਾ ਉਹਨਾਂ ਵੱਲ ਭੱਜਦਾ ਹੈ ਤੇ ਘੋੜਿਆਂ ਦੇ ਅੱਗੇ ਜਾ ਕੇ ਗਾਉਂਦਾ ਹੋਇਆ ਨੱਚਣ ਲੱਗਦਾ ਹੈ ਹੋ ਗਿਆ ਰਾਜ ਖਾਲਸੇ ਦਾ ਜੀ ਹੋ ਗਿਆ ਰਾਜ ਖਾਲਸੇ ਦਾ ਪਰੇ ਕਰੋ ਇਸ ਮੂਰਖ ਨੂੰ ਜਲਾਲੁਦੀਨ ਗੁੱਸੇ ਵਿੱਚ ਸਿਪਾਹੀਆਂ ਨੂੰ ਕਹਿੰਦਾ ਹੈ ਪਰ ਮਸਤਾਨਾ ਪਹਿਲਾਂ ਹੀ ਸਿੰਘਾਂ ਵੱਲ ਦੌੜਦਾ ਹੈ ਤੇ ਸਿੰਘਾਂ ਕੋਲ ਪਹੁੰਚ ਕੇ ਮੁਗਲ ਫੌਜ ਨੂੰ ਫੇਰ ਚੜਾਉਂਦਾ ਹੈ ਹੋ ਗਿਆ ਰਾਜ ਖਾਲਸੇ ਦਾਜੀ ਹੋ ਗਿਆ ਰਾਜ ਖਾਲਸੇ ਦਾ ਅਸੀਂ ਤਾਂ ਕਿਹਾ ਸੀ ਖਾਨ ਬਹਾਦਰ ਨੂੰ ਕਿ ਐਡੀ ਵੱਡੀ ਟੁਕੜੀ ਦੀ ਕੀ ਲੋੜ ਚਾਰ ਸਿਪਾਹੀ ਲੈ ਜਾਂਦੇ ਹਾਂ ਤੇ ਸਬਕ ਸਿਖਾਉਂਦੇ ਹਾਂ ਇਹਨਾਂ ਪੇਖੀਆਂ ਨੂੰ ਪਰ ਖੈਰ ਆ ਹੀ ਗਏ ਹਾਂ ਤਾਂ ਹੁਣ ਤੁਹਾਨੂੰ ਜਿਉਂਦਿਆਂ ਨੂੰ ਹੀ ਲੈ ਕੇ ਜਾਵਾਂਗੇ ਫਿਰ ਦੋ ਸਿੰਘਾਂ ਨੂੰ ਦੇਖ ਕੇ ਜਲਾਲਉਦੀਨ ਗਲ ਹਾਸੇ ਵਿੱਚ ਪਾ ਰਿਹਾ ਸੀ ਕੁਝੀਆਂ ਦੇ ਜਕਾਰੇ ਗਜਾਵੇ ਨਿਹਾਲ ਹੋ ਜਾਵੇ ਸਤਿ ਸ੍ਰੀ ਅਕਾਲ ਚਿੱਟਿਆਂ ਬਾਜਿਆਂ ਵਾਲਿਓ ਸਤਿਗੁਰੂ ਰਖਿਓ ਬਿਰਧ ਬਾਣੇ ਦੀ ਲਾਜ ਚਿੱਤੋ ਗੁਪਤੋ ਸ਼ਹੀਦੋ ਸਿੰਘੋ ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ ਦੇਗ ਤੇਗ ਫਤੇ ਸਿੰਘਾਂ ਨੇ ਰਲ ਕੇ ਜਕਾਰਾ ਛੱਡਿਆ ਤਾਂ ਜਲਾਲੁਦੀਨ ਤੇ ਉਸ ਦੀ ਫੌਜ ਉਥੇ ਹੀ ਰੁਕੇ ਸਵਾ ਲੱਖ ਹੁੰਦਾ ਇੱਕ ਸਿੱਖ ਖਾਨ ਜੀ ਤੇ ਅਸੀਂ ਰਲ ਕੇ ਢਾਈ ਲੱਖ ਬਹੁਤ ਛੋਟੀ ਟੁਕੜੀ ਲਾਏ ਹੋ ਤੁਸੀਂ ਤੇ ਉੱਪਰੋਂ ਸਭ ਦੇ ਸਿਰ ਧੜਾਂ ਉੱਤੇ ਹੈ ਕੋਈ ਤੁਹਾਡੇ ਝੋਂਜੀ ਦਾ ਸਿਰ ਤਲੀ ਤੇ ਹੋਵੇ ਬੋਤਾ ਸਿੰਘ ਬੋਲਿਆ ਕਿਉਂ ਮੌਤ ਨੂੰ ਬਾਜਿਆ ਮਾਰਦੇ ਹੋ ਚੁੱਪਚਾਪ ਮੂਹਰੇ ਤੁਰ ਪਾਓ ਤੇ ਮਾਫੀ ਮੰਗ ਕੇ ਜਾਨ ਬਖਸ਼ਾਵਾਲੋ ਜਲਾਲਉਦੀਨ ਬੋਲਿਆ ਬੜੀ ਗੱਲ ਕੀਤੀ ਖਾਨ ਜੀ ਚੇਤੇ ਮਾੜੇ ਹੋ ਗਏ ਤੁਹਾਡੇ ਅਸੀਂ 4 ਦਿਨ ਜੰਗਲਾਂ 'ਚ ਕੀ ਗਏ ਤੁਸੀਂ ਤਾਂ ਇਹ ਵੀ ਭੁੱਲ ਗਏ ਕਿ ਮੌਤ ਨੂੰ ਤਾਂ ਲੜੀ ਜਾਣਦੇ ਨੇ ਸਿੰਘ ਆਓ ਕਲਗੀ ਧਰਜੀ ਦੇ ਦੋ ਸਰਬਲੋਹੀ ਗੜ ਤੁਹਾਡੇ ਮੂਰੇ ਖਲੋਤੇ ਹਨ ਅਜਮਾ ਕੇ ਦੇਖੋ ਰਤਾ ਜੋਰ ਹੱਸਦਾ ਹੋਇਆ ਗਰਜਾ ਸਿੰਘ ਬੋਲੇ ਕੁਝ ਨਹੀਂ ਬਟਿਆ ਜਾਣਾ ਹਕੂਮਤ ਨਾਲ ਟੱਕਰ ਲੈ ਕੇ ਜਦ ਹੱਥ ਹੀ ਲੰਗਦੇ ਹਨ ਤਾਂ ਘਾ ਬੇਕਸੂਰਾ ਹੀ ਮਸਲਿਆ ਜਾਂਦਾ ਹੈ ਜਲਾਲੂਦੀਨ ਸਿੰਘਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਅਸੀਂ ਜੋ ਪੰਥ ਚੁਣਿਆ ਉਸ ਨਾਲ ਪੂਰੇ ਵਾਕਫ ਹਾਂ ਅਰ ਕੀ ਤੁਸੀਂ ਆਪਣੇ ਰਾਹ ਤੋਂ ਜਾਣੂ ਹੋ ਨਾਲੇ ਘਾਹ ਦੀ ਫਿਤਰਤ ਹੈ ਖਾਨ ਸਾਹਿਬ ਉਹ ਸਦਾ ਉੱਠ ਖਲੋਂਦਾ ਹੈ ਹਾਥੀਆਂ ਦਾ ਕੀ ਹੈ ਚਾਰਕ ਦਿਨ ਦੇ ਪਰੋਹਣੇ ਹਨ ਬੋਤਾ ਸਿੰਘ ਬੋਲਿਆ ਉਮਰਾ ਦੇਖੋ ਆਪਣੀਆਂ ਕਿਉਂ ਭੰਗ ਦੇ ਭਾਣੇ ਜਾਣ ਗਵਾਉਂਦੇ ਹੋ ਖਾਨ ਬਹਾਦਰ ਦੀ ਫੌਜ ਵਿੱਚ ਭਰਤੀ ਹੋਵੋ ਵੱਡੇ ਰਤਬੇ ਬਖਸ਼ੇ ਜਾਣਗੇ ਜਲਾਲਦੀਨ ਬੋਲਿਆ ਛੱਡੋ ਬਾਣੀਆਂ ਵਾਲੀਆਂ ਗੱਲਾਂ ਖਾਨ ਸਾਹਿਬ ਆਸ਼ਿਕਾਂ ਨਾਲ ਵਪਾਰੀਆਂ ਵਾਲੀਆਂ ਗੱਲਾਂ ਨਹੀਂ ਕਰੀਦੀਆਂ ਜਨਾ ਦੇ ਕੰਡੇ ਤੇ ਖਲੋ ਕੇ ਘੜੇ ਟਣਕਾ ਕੇ ਨਹੀਂ ਦੇਖੀਦੇ ਛਾਲ ਮਾਰਨ ਦੀ ਕਰੀਦੀ ਹੈ ਤੁਸੀਂ ਤਾਂ ਇੰਜ ਕਰੋ ਕਿ ਇੱਕ ਇੱਕ ਕਰਕੇ ਆਓ ਜੰਗ ਦਾ ਥੋੜਾ ਆਨੰਦ ਲਈਏ ਗਰਜਾ ਸਿੰਘ ਨੇ ਜਵਾਬ ਦਿੱਤਾ ਜਲਾਲੂਦੀਨ ਦੋ ਪੈਦਲ ਸਪਾਹੀਆਂ ਨੂੰ ਇਸ਼ਾਰਾ ਕਰਦਾ ਹੈ ਤੇ ਉਹ ਸਿੰਘਾਂ ਵੱਲ ਵਧਣ ਲੱਗਦੇ ਹਨ ਇਧਰੋਂ ਸਿੰਘ ਤਿਆਰ ਹੋਣ ਲੱਗਦੇ ਹਨ ਤੇ ਜਾਪ ਸਾਹਿਬ ਆਰੰਭ ਕਰਦੇ ਹਨ ਚੱਕਰ ਚਹਿਨ ਅਰ ਵਰਨ ਜਾਤ ਦੋਵੇਂ ਸਿੰਘ ਸ਼ਬਦ ਪੜਦੇ-ਪੜਦੇ ਸਪਾਹੀਆਂ ਦੇ ਸਨਮੁਖ ਹੋ ਜਾਂਦੇ ਹਨ ਇੱਕ ਹੱਥ ਸੋਠਾ ਤੇ ਦੂਜੇ ਹੱਥ ਕਿਰਪਾਨ ਹੈ ਸਿਪਾਹੀ ਵਾਰ ਕਰਨ ਲਈ ਅੱਗੇ ਵਧਦੇ ਹਨ ਸਿੰਘ ਗੱਤਕੇ ਦੇ ਪੈ ਤੇ ਰੇ ਲੈਂਦੇ ਹਨ ਤੇ ਸ਼ਸਤਰ ਚਲਾਉਂਦੇ ਹੋਏ ਪੜ ਰਹੇ ਹਨ ਪੁਜੰਗ ਪ੍ਰਯਾਤ ਛੰਦ ਨਮਸਤੋਂ ਅਕਾਲੇ ਨਮਸਤੋਂ ਕਿਰਪਾਲੇ ਨਮਸਤੋਂ ਗਾ ਰੂਪੇ ਨਮਸਤੋਂ ਗਾ ਨੂਪੇ ਇਸ ਤਰ੍ਹਾਂ ਉਹਨਾਂ ਦੇ ਵਾਰ ਤੇ ਜਾਪ ਸਾਹਿਬ ਇੱਕੋ ਲੈ ਤਾਲ ਵਿੱਚ ਚੱਲ ਰਹੇ ਹਨ ਪਹਿਲੇ ਵਾਰ ਨਾਲ ਹੀ ਦੋਹੇ ਸਿਪਾਹੀ ਮਾਰੇ ਜਾਂਦੇ ਹਨ ਦੋ ਸਿਪਾਹੀਆਂ ਦੇ ਮਾਰੇ ਜਾਂਦੇ ਜਲਾਲਉਦੀਨ ਦੋ ਹੋਰ ਪੇਜ ਦਾ ਹੈ ਉਹ ਵੀ ਮਾਰੇ ਜਾਂਦੇ ਹਨ ਹੁਣ ਉਹ ਚਾਰ ਸਿਪਾਈ ਪੇਜ ਦਾ ਤੇ ਸਿੰਘ ਪਿੱਠਾਂ ਜੋੜ ਲੈਂਦੇ ਕਿੰਨਾ ਫਰਕ ਹੈ ਪਿੱਠ ਕਰ ਲੈਣ ਤੇ ਪਿੱਠਾਂ ਜੋੜ ਲੈਣ ਵਿੱਚ اے ਸੱਚੇ ਪਾਤਸ਼ਾਹ ਤੇਰੇ ਸਿੱਖਾਂ ਦੀ ਕਦੇ ਵੀ ਇੱਕ ਦੂਜੇ ਵੱਲ ਪਿੱਠ ਨਾ ਹੋਵੇ ਪਰ ਪਿੱਠਾਂ ਸਦਾ ਜੁੜੀਆਂ ਰਹਿਣ ਮਸਤਾਨਾ ਜੁੜੀਆਂ ਪਿੱਠਾਂ ਦੇਖ ਕੇ ਬੋਲਦਾ ਹੈ ਚਾਰਾਂ ਨੂੰ ਵੀ ਸਿੰਘ ਸੋਹ ਦਿੰਦੇ ਹਨ ਨਾਲ ਨਾਲ ਜਾਬ ਸਾਹਿਬ ਦੇ ਬੋਲ ਓਵੇਂ ਗੂੰਜ ਰਹੇ ਹਨ ਜਲਾਲਉਦੀਨ 10 ਸਿਪਾਹੀ ਪੇ ਹਦਾਇਤ ਸਿੰਘਾਂ ਦੇ ਵਾਰ ਤੇਜੀ ਫੜ ਜਾਂਦੇ ਹਨ ਤੇ ਆਵਾਜ਼ ਆਉਂਦੀ ਹੈ ਇਹ ਕਚਰੀ ਚੰਦ ਅਜੈ ਅਲੈ ਅਪੈ ਅਬੈ ਅਭੂ ਅਜੂ ਅਨਾਸ ਆਕਾਸ ਅਗੰਜ ਅਪੰਜ ਅਲਖ ਅਪਖ ਅਕਾਲ ਦਿਆਲ ਅਲੇਖ ਅਭੇਖ ਜਿੰਨੀ ਤੇਜ਼ੀ ਨਾਲ ਬਾਣੀ ਚੱਲ ਰਹੀ ਹੈ ਸਿੰਘਾਂ ਦੇ ਸ਼ਸਤਰ ਵੀ ਉਨੀ ਫੁਰਤੀ ਨਾਲ ਹੀ ਝੂਮ ਰਹੇ ਹਨ ਜਲਦੀ ਲੜਾਈ ਵਿੱਚ ਜਲਾਲਦੀਨ ਤੀਰਾਂ ਵਾਲਿਆਂ ਨੂੰ ਵੀ ਇਸ਼ਾਰਾ ਕਰਦਾ ਹੈ ਤੇ ਉਹ ਤੀਰ ਚਲਾਉਂਦੇ ਹਨ ਪਰ ਤੀਰ ਸਿੰਘਾਂ ਨੂੰ ਨਹੀਂ ਛੂੰਦੇ 10 ਸਿਪਾਹੀ ਵੀ ਮੈਦਾਨ ਵਿੱਚ ਰਾਖ ਦੇ ਢੇਰ ਵਾਂਗ ਪਏ ਹਨ ਕੋਲ ਡਿੱਗੇ ਪਏ ਤੀਰ ਨੂੰ ਚੁੱਕ ਕੇ ਮੱਥੇ ਲਾਉਂਦਾ ਓਇਆ ਬੋਤਾ ਸਿੰਘ ਬੋਲਦਾ ਹੈ ਫਿੱਟੂ ਮੈਂ ਉਹ ਹੈ ਜੋ ਬਹਾਦਰਾਂ ਦੇ ਤੀਰਾਂ ਦੀ ਵੀ ਬੇਅਦਬੀ ਕਰ ਰਹੇ ਹੋ ਕਮਾਨ ਚੋਂ ਨਿਕਲਿਆ ਤੀਰ ਜੇ ਨਿਸ਼ਾਨੇ ਨੂੰ ਛੂਹੇ ਬਿਨਾ ਧਰਤੀ ਤੇ ਡਿੱਗ ਪਵੇ ਤਾਂ ਇਹ ਤੀਰ ਦੀ ਬੇਅਦਬੀ ਹੈ ਤੇ ਨਿਸ਼ਾਨੇਬਾਜ਼ ਲਈ ਡੁੱਬ ਮਾਰਨ ਵਾਲੀ ਗੱਲ ਹੈ ਬੋਤਾ ਸਿੰਘ ਦੀ ਗੱਲ ਸੁਣ ਕੇ ਕੋਲ ਖਲੋਤੀ ਸਰਬੱਤ ਸੰਗਤ ਸਿੰਘਾਂ ਤੇ ਸ਼ਸਤਰਾਂ ਨੂੰ ਮੱਥਾ ਟੇਕ ਦਿੰਦੀ ਹੈ ਮੈਦਾਨ ਵਿੱਚ 20 ਦੇ ਕਰੀਬ ਪਈਆਂ ਸਿਪਾਹੀਆਂ ਦੀਆਂ ਲਾਸ਼ਾਂ ਤੇ ਸਿੰਘਾਂ ਦੇ ਬੋਲ ਸੁਣ ਕੇ ਜਲਾਲਦੀਨ ਗੁੱਸੇ ਵਿੱਚ ਆਉਂਦਾ ਹੈ ਤੇ ਤੀਰਾਂ ਵਾਲਿਆਂ ਨੂੰ ਮੁੜ ਇਸ਼ਾਰਾ ਕਰਦਾ ਹੈ ਇਧਰੋਂ ਸਿੰਘ ਕੋਲ ਪਈਆਂ ਟੀਮਾਂ ਚੁੱਕ ਕੇ ਫੌਜ ਤੇ ਭਰਾ ਦਿੰਦੇ ਹਨ ਤੇ ਕਈ ਘੋੜ ਸਵਾਰ ਘੋੜਿਆਂ ਤੋਂ ਡਿੱਗ ਪੈਂਦੇ ਹਨ ਸਿੰਘ ਨਿਸ਼ਾਨਚੀਆਂ ਵੱਲੋਂ ਛੱਡੇ ਗਏ ਤੀਰਾਂ ਦੇ ਸਾਹਮਣੇ ਜਾਂਦੇ ਹਨ ਤੇ ਆਪਣੇ ਸ਼ਸਤਰਾਂ ਨਾਲ ਰੋਕ ਰਹੇ ਹਨ ਮਸਤਾਨਾ ਬੋਲ ਰਿਹਾ ਹੈ ਤੁਰਕ ਜਿੰਦ ਕੋ ਚਾਹੇ ਬਚਾਈ ਸਿੰਘਨ ਚਿੰਤਾ ਜਿੰਦ ਨਾ ਕਾਈ ਜਿੱਧਰੋਂ ਸ਼ਸਤਰ ਤੁਰਕਨ ਆਵੇ ਸਿੰਘ ਸੁ ਦੌੜ ਉਤਹਿ ਵੱਲ ਧਾਵੇ ਤੀਰ ਲਗਾ ਸਿੰਘ ਪੱਟ ਸਿਟਾਵੇ ਤੁਰਕਨ ਕੋ ਸੋ ਅੱਖੀ ਦਿਖਾਵੇ ਸਿੰਘ ਕਹੈ ਤ੍ਰਿਗ ਤੁਮਰੇ ਤੀਰ ਹਮਰੋ ਚੀਰ ਨਾ ਸਕੈ ਸਰੀਰ ਕੋਈ ਹੀਲਾ ਚੱਲਦਾ ਨਾ ਦੇਖ ਕੇ ਜਲਾਲਉਦੀਨ ਬੰਦੂਕਾਂ ਵਾਲਿਆਂ ਨੂੰ ਅੱਗੇ ਕਰਦਾ ਹੈ ਤੇ ਗੋਲੀ ਦਾ ਇਸ਼ਾਰਾ ਕਰਦਾ ਹੈ ਗੋਲੀਆਂ ਚੱਲਦੀਆਂ ਹਨ ਤੇ ਦੋਹਾਂ ਸਿੰਘਾਂ ਦੀਆਂ ਲੱਤਾਂ ਵਿੱਚ ਵੱਜਦੀਆਂ ਦੋਹੇ ਸਿੰਘ ਗੋਡਿਆਂ ਭਾਰ ਹੋ ਗਏ ਹਨ ਤੇ ਜਲਾਲਦੀਨ ਨੂੰ ਕਹਿੰਦੇ ਹਨ ਖਾਨ ਸਾਹਿਬ ਅਜੇ ਸਾਡੇ ਹੱਥ ਤਾਂ ਸਲਾਮਤ ਨੇ ਆਓ ਦੋ-ਦੋ ਹੱਥ ਤੁਸੀਂ ਵੀ ਕਰ ਲਓ ਸਿੰਘਾਂ ਦੀ ਵਿਗਾਰ ਸੁਣ ਕੇ ਜਲਾਲਉਦੀਨ ਸਿਪਾਹੀਆਂ ਨੂੰ ਇਕੱਠੇ ਟੁੱਟ ਪੈਣ ਦਾ ਇਸ਼ਾਰਾ ਕਰਦਾ ਹੈ ਇਕੱਠੇ ਹਮਲਾ ਕਰੋ ਪੰਜਾਬ ਵਿੱਚ ਬਸ ਇਹੋ ਆਖਰੀ ਸਿੱਖ ਬਚੇ ਹਨ ਖਾਤਮਾ ਕਰ ਦਿਓ ਇਹਨਾਂ ਦਾ ਤਾਂ ਕਿ ਦੁਬਾਰਾ ਕੋਈ ਹਕੂਮਤ ਵਿਰੁੱਧ ਉੱਠਣ ਦਾ ਯਾ ਨਾ ਕਰੇ ਜਲਾਲਦੀਨ ਸਿਪਾਹੀਆਂ ਨੂੰ ਆਖਰੀ ਹਮਲੇ ਲਈ ਵੰਗਾਰਦਾ ਹੈ ਗੋਡੀਆਂ ਭਾਰ ਡਟੇ ਹੋਏ ਸਿੰਘ ਮੁਗਲਾਂ ਨਾਲ ਜੂਝ ਰਹੇ ਹਨ ਬੋਤਾ ਸਿੰਘ ਇੱਕ ਲੱਤ ਤੇ ਖਲੋ ਕੇ ਸਿਪਾਹੀਆਂ ਨਾਲ ਟੱਕਰ ਲੈ ਰਿਹਾ ਹੈ ਗਰਜਾ ਸਿੰਘ ਵੀ ਹੌਸਲਾ ਕਰਕੇ ਇੱਕ ਲੱਤ ਤੇ ਉੱਠਦਾ ਹੈ ਸਿਪਾਹੀਆਂ ਦੇ ਆਹੂ ਲਾਉਂਦਾ ਹੈ ਚੰਡੀ ਦੀ ਵਾਰ ਲਗਾਤਾਰ ਚੱਲ ਰਹੀ ਹੈ ਗੋਲੀਆਂ ਦੀਆਂ ਆਵਾਜ਼ਾਂ ਲਗਾਤਾਰ ਆ ਰਹੀਆਂ ਹਨ ਸਿੰਘ ਉੱਚੀ ਸੁਰ ਵਿੱਚ ਪੜ੍ਹਦੇ ਹਨ ਦੁਕਾਲੰਪਨਾਸੀ ਦੇ ਆਲੰਸ ਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ ਦੁਕਾਲੰਪਨਾਸੀ ਦੇ ਆਲੰਸ ਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ ਪੰਜਾਬ ਦੇ ਦਰਿਆਵੀ ਸਿੱਖ ਨੇ ਪੰਜਾਬ ਦੇ ਜੰਗਲ ਵੀ ਸਿੱਖ ਪੰਜਾਬ ਦੀਆਂ ਰੋਹੀਆਂ ਬੇਲੇ ਪੌਣਾ ਫੁੱਲ ਬੂਟੇ ਪੱਤੇ ਸਭ ਸਿੱਖ ਨੇ ਕਿਨੂੰ ਕਿਨੂੰ ਖਤਮ ਕਰੋਗੇ ਕਹਿੰਦਾ ਹੋਇਆ ਮਸਤਾਨਾ ਸ਼ਹੀਦ ਹੋ ਗਏ ਸਿੰਘਾਂ ਦੀਆਂ ਪਵਿੱਤਰ ਦੇਹਾਂ ਕੋਲ ਬੈਠਾ ਸ਼ਹੀਦਾਂ ਦੇ ਲਹੂ ਨਾਲ ਰਤੀ ਮਿੱਟੀ ਚੁੱਕ ਕੇ ਮੱਥੇ ਨੂੰ ਚੁਹਾਈ ਤੇ ਬੋਲਿਆ ਪੰਜਾਬ ਦੀ ਮਿੱਟੀ ਸ਼ਹੀਦਾਂ ਨੇ ਆਪਣੀ ਰਤ ਨਾਲ ਸਿੰਜੀ ਹੈ ਇਸ ਵਿੱਚੋਂ ਸੂਰਮਿਆਂ ਦੀ ਫਸਲ ਉੱਗੇਗੀ ਐਸੇ ਸੂਰਮੇ ਜਿਹੜੇ ਮੁਗਲ ਰਾਜ ਦੀਆਂ ਜੜਾਂ ਸਦਾ ਲਈ ਸਰਤੀ ਤੋਂ ਉਖੇੜ ਦੇਣਗੇ